ਮੇਰੀ ਧੀ ਨੂੰ ਕਤਲ ਕੀਤਾ ਗਿਆ, ਅਜੇ ਤੱਕ ਮੇਰੀ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਮੇਰੀ ਉਹ ਲੜਕੀ ਜਿਹੜੀ ਗੱਤਕੇ ਦੀ ਖਿਡਾਰਨ, ਪਟਿਆਲਾ ਯੂਨੀਵਰਸਿਟੀ ਦੀ ਵਿਦਿਆਰਥਣ, ਇੱਕ ਨੰਬਰ ਦੀ ਗੱਤਕੇ ਦੀ, ਜੇ ਉਹਦੇ ਕੋਲ ਕੋਈ ਸ਼ਸਤਰ ਹੁੰਦਾ, ਉਹ ਮਰਦੀ ਸੀ ਉਹਨਾਂ ਕੋਲੋਂ। ਮੇਰੀ ਧੀ ਨੂੰ ਕਤਲ ਕੀਤਾ ਗਿਆ, ਅਜੇ ਤੱਕ ਮੇਰੀ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਸ਼ਸਤਰ ਕੇ ਅਧੀਨ ਰਾਜ ਹੈ। ਜੇ ਅਸੀਂ ਖਾਲਸਾ ਸ਼ਸਤਰ ਹੀ ਨਹੀਂ ਪਹਿਨ ਸਕਦਾ, ਚੋਰਾਂ ਨੂੰ ਇਹਨਾਂ ਨੇ ਹਥਿਆਰਾਂ ਦੇ ਲਾਇਸੈਂਸ ਦਿੱਤੇ ਸਰਕਾਰਾਂ ਨੇ। ਏਡੀਸੀ ਗਰੇਵਾਲ ਸਾਹਿਬ ਕਾਂਗਰਸ ਸਰਕਾਰ ਦੇ ਹੁੰਦਿਆਂ ਤਰਨਤਾਰਨ ਤੋਂ ਮੈਨੂੰ ਉਹਨੇ ਕਿਹਾ, ਜਿੰਨੇ ਮਰਜ਼ੀ ਪੈਸੇ ਲੈ, ਜਿੱਥੇ ਮਰਜ਼ੀ ਤੁਰਿਆ ਫਿਰ, ਤੇਰਾ ਲਾਇਸੈਂਸ ਨਹੀਂ ਬਣਨਾ। ਤੇਰਾ 64 61 43 ਨੰਬਰ ਮੇਰੇ ਲਾਇਸੈਂਸ ਦਾ ਉਹਨੇ ਰਿਜੈਕਟ ਕਰਕੇ ਸੁੱਟ ਦਿੱਤਾ। ਜੇ ਸਾਡੇ ਕੋਲ ਹੀ ਕੁਛ ਨਾ ਹੋਊ, ਸਾਡੀ ਖਾਲਸਾਈ ਤੇ ਕੀ ਆ? ਅਸੀਂ ਕਾਹਦੀਆਂ ਮਾਲਾਂ ਫੇਰਾਂਗੇ? ਜਥੇਦਾਰ ਸਾਹਿਬ, ਸਾਨੂੰ ਹੱਕ ਚਾਹੀਦਾ ਕਿ ਅਸੀਂ ਸ਼ਸਤਰ ਪਹਿਨ ਸਕੀਏ। ਮੇਰੀ ਉਹ ਲੜਕੀ ਜਿਹੜੀ ਗੱਤਕੇ ਦੀ ਖਿਡਾਰਨ, ਪਟਿਆਲਾ ਯੂਨੀਵਰਸਿਟੀ ਦੀ ਵਿਦਿਆਰਥਣ, ਇੱਕ ਨੰਬਰ ਦੀ ਗੱਤਕੇ ਦੀ, ਜੇ ਉਹਦੇ ਕੋਲ ਕੋਈ ਸ਼ਸਤਰ ਹੁੰਦਾ, ਉਹ ਮਰਦੀ ਸੀ ਉਹਨਾਂ ਕੋਲੋਂ।
ਸਹਿਜ ਪਾਠ ਕਰ ਰਹੀ ਗੁਰਸਿੱਖ ਔਰਤ ਦਾ ਕੁਝ ਵਿਅਕਤੀਆਂ ਵੱਲੋਂ ਘਰ ਅੰਦਰ ਦਾਖਲ ਹੋ ਕੇ ਤੇਜ਼ਧਾਰ ਹਥਿਆਰ ਨਾਲ ਕਤਲ ਕਰਨ ਦਾ ਮਾਮਲਾ ਪੰਜਾਬ ਦੇ ਤਰਨਤਾਰਨ ਤੋਂ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪਰਿਵਾਰ ਦੀ ਸਾਰ ਲੈਣ ਜਥੇਦਾਰ ਕੁਲਦੀਪ ਸਿੰਘ ਗੜਗੱਜ ਪਰਿਵਾਰ ਨਾਲ ਮੁਲਾਕਾਤ ਕਰਨ ਪਹੁੰਚੇ। ਇਸ ਮੌਕੇ ਉਹਨਾਂ ਨੇ ਪਰਿਵਾਰ ਨਾਲ ਬੈਠ ਕੇ ਦੁੱਖ ਸਾਂਝਾ ਕੀਤਾ। ਪਰਿਵਾਰ ਮੁਤਾਬਕ ਮਰਹੂਮਾ ਗੱਤਕੇ ਦੀ ਖਿਡਾਰਨ ਸੀ। ਮਰਹੂਮਾ ਦੇ ਪਿਤਾ ਨੇ ਆਤਮ ਰੱਖਿਆ ਲਈ ਹਥਿਆਰ ਰੱਖਣ ਦੀ ਮੰਗ ਕੀਤੀ ਹੈ। ਇਸ ਮੌਕੇ ਜਥੇਦਾਰ ਸਾਹਿਬ ਨੇ ਰਵਾਇਤੀ ਹਥਿਆਰ ਚਲਾਉਣੇ ਸਿੱਖਣ ਦੀ ਵੀ ਗੱਲ ਕਹੀ ਅਤੇ ਪਿੰਡਾਂ ਵਿੱਚ ਸਾਂਝ ਬਣਾ ਕੇ ਰੱਖਣ ਦੀ ਵੀ ਗੱਲ ਕਹੀ। ਜਥੇਦਾਰ ਸਾਹਿਬ ਵੱਲੋਂ ਕਾਤਲਾਂ ਨੂੰ ਗ੍ਰਿਫਤਾਰ ਕਰਨ ਲਈ ਸਰਕਾਰ ਨੂੰ ਤਾੜਿਆ ਵੀ ਗਿਆ। ਹਰ ਸੰਘਰਸ਼ ਵਿੱਚ ਪਰਿਵਾਰ ਦਾ ਸਾਥ ਦੇਣ ਦਾ ਉਹਨਾਂ ਨੇ ਭਰੋਸਾ ਦਿੱਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪਾਠ ਕਰਦੀ ਭੈਣ ਦਾ ਦਿਨ ਦਿਹਾੜੇ ਕਤਲ ਲਾਅ ਐਂਡ ਆਰਡਰ ਦਾ ਵੱਡਾ ਮਾਮਲਾ ਹੈ। ਇਸ ਨੂੰ ਲੈ ਕੇ ਸਰਕਾਰ ਨੂੰ ਕਦਮ ਚੁੱਕਣੇ ਚਾਹੀਦੇ ਹਨ।
ਸਾਡੇ ਘਰ ਦੇ ਵਿੱਚ ਸਾਡੀ ਭੈਣ ਇੱਕ ਜਿਹੜੀ ਗੁਰਬਾਣੀ ਦਾ ਪਾਠ ਕਰ ਰਹੀ ਸੱਚੇ ਪਾਤਸ਼ਾਹ ਦਾ, ਉਹਨੂੰ ਪਾਠ ਕਰਦੀ ਨੂੰ ਦਿਨ ਦਿਹਾੜੇ ਇੱਥੇ ਕਤਲ ਕਰ ਦਿੱਤਾ ਗਿਆ। ਇਹ ਲਾਅ ਐਂਡ ਆਰਡਰ ਦਾ ਵੀ ਵੱਡਾ ਮਸਲਾ। ਜਦੋਂ ਇਸ ਸਟੇਟ ਦੇ ਵਿੱਚ ਇਹ ਦਾਅਵਾ ਕੀਤਾ ਜਾਂਦਾ ਹੋਵੇ ਕਿ ਇੱਥੇ ਸਾਨੂੰ ਕੀੜੀ ਵੀ ਤੁਰੀ ਜਾਂਦੀ ਨਜ਼ਰ ਆਉਂਦੀ ਆ। ਆਹ ਜਿਹੜੇ ਇਹਨੇ ਕ੍ਰਿਮੀਨਲ ਬੰਦੇ, ਇਹ ਕਾਹਤੋਂ ਨਜ਼ਰ ਨਹੀਂ ਆਉਂਦੇ? ਪਰਸੋਂ ਦੀ ਘਟਨਾ ਹੋਈ ਸਰਦਾਰ ਜੀ?
ਹਾਂਜੀ।
ਪਰਸੋਂ ਦੀ ਘਟਨਾ ਹੋਈ, ਅੱਜ ਤੀਜਾ ਦਿਨ ਹੋ ਗਿਆ ਤੇ ਸਰਕਾਰ ਨੇ, ਪ੍ਰਸ਼ਾਸਨ ਨੇ, ਪੁਲਿਸ ਨੇ ਕਿੰਨੇ ਬੰਦੇ ਟਰੇਸ ਕੀਤੇ ਆ? ਕੀ ਕੀਤਾ ਵਾ? ਕੋਈ ਲੱਭਿਆ ਵਾ? ਇਦਾਂ ਵੇਖੋ ਨਹੀਂ ਕੰਮ ਚੱਲਣਾ। ਇਹ ਸਰਕਾਰ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਜ਼ਿੰਮੇਵਾਰ ਹੁੰਦੀ ਆ। ਔਰ ਜੇ ਇਦਾਂ ਹੀ ਕੰਮ ਚੱਲਦਾ ਰਿਹਾ ਤੇ ਇਹ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਵਾ। ਸਰਕਾਰਾਂ, ਪੁਲਿਸ, ਪ੍ਰਸ਼ਾਸਨ ਉਹ ਜਲਦੀ ਤੋਂ ਜਲਦੀ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਵੇ ਪੰਜਾਬ ਦੇ ਵਿੱਚ। ਇਹ ਕਾਹਤੋਂ ਖੁੱਲੇ ਛੱਡਤੇ ਅਸੀਂ? ਅਸੀਂ ਆਪਣੀਆਂ ਧੀਆਂ ਦੀਆਂ ਲਾਸ਼ਾਂ ਮੈਨੂੰ ਇਹਨਾਂ ਨੇ ਦਿਖਾਈ ਆ, ਉਹ ਬੰਦਾ ਇੱਕ ਵੇਖ ਨਹੀਂ ਸਕਦਾ ਕਿਵੇਂ ਉਹ ਭੈਣ ਦੇ ਨਾਲ ਇਹਨਾਂ ਨੇ ਉਹਦੀ ਦਸਤਾਰ ਲਾਹ ਕੇ, ਜਿਹੜੀ ਦਸਤਾਰ ਗੁਰੂ ਨੇ ਦਿੱਤੀ, ਉਹਦੇ ਗਲ 'ਚ ਪਾ ਕੇ ਉਹਨੂੰ ਮਾਰਿਆ। ਔਰ ਜੇ ਅਜੇ ਵੀ ਅਸੀਂ ਪੰਜਾਬ ਵਾਲੇ ਸਿੱਖ ਜਾਂ ਦੁਨੀਆ ਦੇ ਲੋਕ ਜਾਗਦੇ ਨਹੀਂ, ਸਾਨੂੰ ਲਾਹਨਤ ਆ ਫਿਰ। ਸਾਨੂੰ ਜਾਗਣਾ ਆਪ ਵੀ ਚਾਹੀਦਾ ਔਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ। ਅਸੀਂ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਨਿਆਂ ਚਾਹੀਦਾ ਸਾਨੂੰ, ਹੋਰ ਕੁਝ ਨਹੀਂ ਚਾਹੀਦਾ। ਨਹੀਂ ਨਿਆਂ ਦਓਗੇ ਤੇ ਸਾਨੂੰ ਵੀ ਸੰਘਰਸ਼ ਕਰਨੇ ਆਉਂਦੇ ਆ ਤੇ ਕਰਾਂਗੇ, ਬਖਸ਼ਾਂਗੇ ਨਹੀਂ ਇਹਨਾਂ ਨੂੰ। ਨਿਆਂ ਕਾਹਦੇ ਲਈ ਹੁੰਦਾ? ਵੀ ਅੱਜ ਕੋਈ ਕ੍ਰਾਈਮ ਕੀਤਾ ਕਿਸੇ ਨੇ, ਉਹਨੂੰ ਸਜ਼ਾ ਮਿਲੂਗੀ, ਅੱਗੇ ਕੋਈ ਕ੍ਰਾਈਮ ਨਹੀਂ ਕਰੂਗਾ, ਵੀ ਸਖਤ ਸਜ਼ਾ ਮਿਲਦੀ ਆ। ਪਰ ਜਦੋਂ ਤੁਸੀਂ ਦੋਸ਼ੀਆਂ ਨੂੰ ਲੱਭੋਗੇ ਹੀ ਨਹੀਂ ਤੇ ਫੇਰ ਤੇ ਕਾਤਲ ਖੁੱਲੇ ਘੁੰਮਣਗੇ। ਦੇਖੋ, ਲੱਭਣੇ ਪੈਣਗੇ ਇਹਨਾਂ ਨੂੰ। ਔਰ ਇਹ ਪੂਰੇ ਪੰਜਾਬ ਦੇ ਵਿੱਚ ਮਾਤਮ ਦਾ ਮਾਹੌਲ ਹੈ ਇਹਦੇ ਕਰਕੇ। ਹਰ ਬੰਦਾ ਸੋਚ ਰਿਹਾ, ਸਾਰਿਆਂ ਦੀਆਂ ਧੀਆਂ ਵਾ, ਆਪਾਂ ਵੀ ਧੀਆਂ ਵਾਲੇ, ਆਪਾਂ ਵੀ ਭੈਣ ਵਾਲੇ ਆ। ਇਹ ਆਪਣੇ ਸਾਰਿਆਂ ਦਾ, ਤੁਹਾਡਾ ਵੀ ਇਹੋ ਹੀ ਦਰਦ ਆ। ਸਾਰਿਆਂ ਨੂੰ ਇਹਦੇ ਤੇ ਬੁਲੰਦ ਆਵਾਜ਼ ਕਰਨੀ ਚਾਹੀਦੀ ਆ। ਸਰਕਾਰ ਤੱਕ ਇਹ ਗੱਲ ਪੂਰੀ ਪਹੁੰਚਾਓ ਵੀ ਕਿੰਨਾ ਚਿਰ ਹੋਰ ਤੁਸੀਂ ਇਹ ਸਹਿਣ ਕਰੋਗੇ। ਧਿਆਨ ਦਿਓ ਇਹਦੇ ਤੇ।